5.5 ਰੁਪਏ ਪਰ ਕਯੂਬਿਕ ਫੁੱਟ ਦੇ ਹਿਸਾਬ ਦੇ ਨਾਲ ਰੇਤਾ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ ਹੈ ਪਹਿਲੀ ਵਾਰ ਹੈ ਕਿ ਗਵਰਨਮੈਂਟ ਪੈਸਾ ਕੁਮਾਰੀ ਹੈ ਜਿਹੜੀ ਇਲੀਗਲ ਦੀ ਗੱਲ ਕਰਦੇ ਆ ਜਿੱਥੇ ਰਿਪੋਰਟ ਮਿਲਦੀ ਹੈ ਉਥੇ ਐਫ ਆਈ ਆਰ ਵੀ ਹੋਈਆਂ ਨੇ ਕਰੋੜਾਂ ਰੁਪਏ ਜਿਹੜਾ ਉਹ ਜੁਰਮਾਨੇ ਦੇ ਤੌਰ ਤੇ ਵੀ ਵਸੂਲੇ ਆ ਗਿਆ ਕੱਲ ਜ਼ਿਕਰ ਕੀਤਾ ਸੀ ਕਿ ਛੱਤ ਬੇਡ ਬਨੋੜ ਬੀਰ ਦਾ ਇਹਨਾਂ ਕਿ ਜਿਸ ਗੱਲ ਦਾ ਕੋਈ ਲੌਜਿਕ ਨਹੀਂ ਸੱਚਾਈ ਨਹੀਂ ਬਿਨਾ ਸਚਾਈ ਜਾਣੇ ਤੇ ਹਾਊਸ ਨੂੰ ਗੁੰਮਰਾਹ ਕੀਤਾ ਪੂਰੇ ਪੰਜਾਬ ਨੂੰ ਗੁੰਮਰਾਹ ਕੀਤਾ ਪਹਿਲੀ ਗੱਲ ਤਾਂ ਉਥੇ ਮਾਈਨਿੰਗ ਨਹੀਂ ਹੈਗੀ ਇਹ ਅਸੀਂ ਤਾਂ ਉਧੋ ਪੈਸੇ ਕਮਾਏ ਨੇ ਤੇ ਜਦੋਂ ਇਹਨਾਂ ਦੀ ਸਰਕਾਰ ਸੀ 2017 ਦੇ ਵਿੱਚ ਜਦੋਂ ਸਰਕਾਰ ਆਈ ਤਾਂ ਇਹਨਾਂ ਨੇ ਜਿੰਨੇ ਪਿਛਲੇ ਆਕਸ਼ਨਾਂ ਹੋਈਆਂ ਹੋਈਆਂ ਸੀ ਉਹਨਾਂ ਨੂੰ ਟਾਈਮ ਨਹੀਂ ਪੂਰਾ ਕਰਨ ਦਿੱਤਾ ਮਾਈਨ ਨਹੀਂ ਹੁੰਦੀ ਹੈ ਕਿਤੇ ਨਹੀਂ ਹੁੰਦੀ ਕਿਤੇ ਹੈ ਨਹੀਂ ਹੈ ਸਾਰੇ ਸੱਤ ਬਲਾਕਾਂ ਦੇ ਵਿੱਚ ਵੰਡ ਕੇ ਇਹਨਾਂ ਨੇ ਆਕਸ਼ਨ ਉਹਦੀ ਕਰ ਦਿੱਤੀ ਅ ਗੁਇਲ ਸਾਹਿਬ ਸਪੀਕਰ ਸਾਹਿਬ ਕੱਲ ਤੋਂ ਇੱਕ ਚਰਚਾ ਚੱਲ ਰਹੀ ਹੈ ਮਾਨਜੋਗ ਲੀਡਰ ਆਫ oppositon ਨੇ ਵੀ ਗੱਲ ਕੀਤੀ ਮਾਈਨਿੰਗ ਦੀ ਵੀ ਗੱਲ ਕੀਤੀ ਪ੍ਰੈਸ ਦੇ ਵਿੱਚ ਵੀ ਕੀਤੀ ਅੱਜ ਫੇਰ ਕੀਤੀ ਤੇ ਸਰਦਾਰ ਪ੍ਰਗਟ ਸਿੰਘ ਜੀ ਨੇ ਵੀ ਕੀਤੀ ਹੈ ਸੋ ਮੈਂ ਇਹ ਸਬੰਧ ਇਹ ਵੀ ਦੱਸਣਾ ਚਾਹਣਾ ਸਰ ਕਿ ਮਾਈਨਿੰਗ ਡਿਪਾਰਟਮੈਂਟ ਦੇ ਵਿੱਚ ਕੰਪਲੀਟ ਟਾਰਪੈਰੈਂਸੀ ਦੇ ਟਰਾਂਸਪਰੈਂਸੀ ਦੇ ਤਹਿਤ ਸਾਰੇ ਕੰਮ ਕੀਤੇ ਜਾ ਰਹੇ ਨੇ ਜਦੋਂ ਸਾਡੀ ਸਰਕਾਰ ਬਣੀ ਤਬ ਪੀਐਮਐਸ ਸਾਈਟਸ ਸ਼ੁਰੂ ਕੀਤੀਆਂ ਗਈਆਂ ਜਿਹਦੇ ਵਿੱਚ 5.5 ਰੁਪਏ ਪਰ ਕਯੂਬਿਕ ਫੁੱਟ ਦੇ ਹਿਸਾਬ ਦੇ ਨਾਲ ਰੇਤਾ ਲੋਕਾਂ ਨੂੰ ਸਪਲਾਈ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹਜ਼ਾਰਾਂ ਲੋਕਾਂ ਨੂੰ ਜਿਨ੍ਹਾਂ ਦੇ ਵਿੱਚ ਲੇਬਰ ਹੈ ਕਿਸਾਨ ਨੇ ਤੇ ਹੋਰ ਲੋਕ ਨੇ ਟਰਾਲੀਆਂ ਵਾਲੇ ਨੇ ਉਹਨਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਹੈ ਤੇ ਜਿਹੜੀ ਵੀ ਸਾਈਟ ਹੈ ਡੀਸਰਟਿੰਗ ਦੀ ਹੈ ਪੂਰੀ ਟਰਾਂਸਪੇਰੈਂਸੀ ਦੇ ਨਾਲ ਉਹਦੀ ਕੱਲੇ-ਕੱਲੇ ਦੀ ਆਕਸ਼ਨ ਹੋਈ ਹੈ ਤੇ ਇਸ ਡੀਸਰਟਿੰਗ ਦੇ ਵਿੱਚੋਂ ਪਹਿਲੀ ਵਾਰ ਹੈ ਕਿ ਗਵਰਨਮੈਂਟ ਪੈਸਾ ਕੁਮਾਰੀ ਹੈ ਤੇ ਦੂਜੀ ਸਰਕਾਰ ਸਰ ਜਿਹੜੀ ਇਲੀਗਲ ਦੀ ਗੱਲ ਕਰਦੇ ਆ ਫਲਾਇੰਸ ਕੈਡ ਬਣੇ ਹੋਏ ਨੇ ਜਿੱਥੇ ਰਿਪੋਰਟ ਮਿਲਦੀ ਹੈ ਉਥੇ ਐਫ ਆਈ ਆਰ ਵੀ ਹੋਈਆਂ ਨੇ ਤੇ ਉਥੇ ਕਰੋੜਾਂ ਰੁਪਇਆ ਜਿਹੜਾ ਉਹ ਜੁਰਮਾਨੇ ਦੇ ਤੌਰ ਤੇ ਵੀ ਵਸੂਲਿਆ ਗਿਆ ਤੇ ਜਿਹੜੀ ਪਿਛਲੀ ਸਰਕਾਰ ਵੇਲੇ ਜੇ ਕੋਈ ਇਲੀਗਲ ਮਾਈਨਿੰਗ ਦੇ ਵਿੱਚ ਕੋਈ ਟਿੱਪਰ ਕੋਈ ਟਰਾਲੀ ਫੜੀ ਜਾਂਦੀ ਸੀ ਉਹ ਤੇ 5 ਜਾਂ 10000 ਰੁਪਏ ਜੁਰਮਾਨਾ ਸੀ ਜਿਹੜਾ ਸਾਡੀ ਸਰਕਾਰ ਨੇ 50000 ਰੁਪਏ ਤੋਂ 2 ਲੱਖ ਰੁਪਏ ਤੱਕ ਉਹ ਜੁਰਮਾਨਾ ਤੈਅ ਕੀਤਾ ਤੇ ਸਾਰੀ ਜਿਹੜੇ QR ਬੇਸ ਰਸੀਡਸ ਨਿਕਲਦੀਆਂ ਨੇ ਉਹ ਸਾਰੀਆਂ ਆਨਲਾਈਨ ਕੀਤੀਆਂ ਹਰ ਜਗ੍ਹਾ ਬਾਡੀ ਕੈਮਰਾ ਇੰਸਟਾਲ ਕੀਤੇ ਨੇ ਤੇ ਡਿਪਾਰਟਮੈਂਟ ਨੇ ਜਿਹੜੀ ਅਸ਼ਰਾ ਦੇ ਕੇਸਤੀ ਸਰ 90 ਕਰੋੜ ਰੁਪਏ ਦੀ ਰਿਕਵਰੀ ਦੇ ਅਸੀਂ ਨੋਟਿਸ issues ਕੀਤੇ ਨੇ ਤੇ NGT ਨੇ ਨੈਸ਼ਨਲ ਗ੍ਰਿਵੈਂਟ ਗ੍ਰੀਨ ਟਿਵਨਲ ਨੇ ਪਹਿਲੀ ਵਾਰੀ ਹੋਇਆ ਕਿ 12 ਅਕਤੂਬਰ 2024 ਨੂੰ ਜੋ ਉਥੇ ਕੇਸ ਉਹਨਾਂ ਨੇ ਕੀਤਾ ਹੋਇਆ ਸੀ ਉਹਦਾ ਸਾਰਾ ਡਿਸਪੋਜ਼ ਆਫ ਤਸੱਲੀ ਬਖਸ਼ ਕੇ ਕਿ ਉਹਨਾਂ ਨੇ ਕਿ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈ ਠੀਕ ਹੈ ਤੇ ਠੀਕ ਕੰਮ ਕਰ ਰਹੀ ਹੈ ਉਹਨਾਂ ਨੇ ਇਸ ਕੇਸ ਨੂੰ ਡਿਸਪੋਜ਼ ਆਫ ਕੀਤਾ ਤੇ ਜਿਹੜੀਆਂ ਵੀ ਸਰ ਸਾਇਸ ਚੱਲ ਰਹੀਆਂ ਨੇ ਉਹ ਟੋਟਲੀ এনवायरमेंट ਕਲੀਅਰੈਂਸ ਤੋਂ ਬਾਹਰ ਜੱਲੀਆਂ ਨੇ ਹੁਣ ਸਰ ਕੱਲ ਜ਼ਿਕਰ ਕੀਤਾ ਸੀ ਕਿ ਛੱਤ ਬੇੜ ਬਨੋਰ ਬੀਅਰਦਾ ਇਹਨਾਂ ਨੇ ਤਾਂ ਮੈਨੂੰ ਹੈਰਾਨੀ ਆ ਕਿ ਜਿਸ ਗੱਲ ਦਾ ਕੋਈ ਲੌਜੀਕ ਨਹੀਂ ਸੱਚਾਈ ਨਹੀਂ ਬਿਨਾ ਸੱਚਾਈ ਜਾਣੇ ਤੇ ਹਾਊਸ ਨੂੰ ਗੁੰਮਰਾਹ ਕੀਤਾ ਪੂਰੇ ਪੰਜਾਬ ਨੂੰ ਗੁੰਮਰਾਹ ਕੀਤਾ ਜਿਹੜੀ ਬਨੂਰ ਬੀਰ ਹੈ ਸਰ ਪਹਿਲੀ ਗੱਲ ਤਾਂ ਉਥੇ ਮਾਈਨਿੰਗ ਨਹੀਂ ਹੈਗੀ ਜਿਹੜੀ ਕੱਲ ਮਾਈਨਿੰਗ ਦੀ ਗੱਲ ਕੀਤੀ ਸੀ ਉਥੇ ਡੀਸਿਲਟਿੰਗ ਹੈ ਉਸ ਡੀਸਿਲਟਿੰਗ ਦੇ ਲਈ ਸਰ ਪਹਿਲੀ ਵਾਰੀ ਟੈਂਡਰ ਜਿਹੜਾ 9 ਫਰਵਰੀ 2024 ਨੂੰ ਟੈਂਡਰ ਦਿੱਤਾ ਗਿਆ ਕੋਈ ਬਿਡਰ ਨਹੀਂ ਆਇਆ ਉਹ ਟੈਂਡਰ 1 ਤਿੰਨ 24 ਨੂੰ ਖੁੱਲਿਆ ਫਿਰ 4 ਤਿੰਨ 24 ਨੂੰ ਫਿਰ 11 ਤਿੰਨ 24 ਨੂੰ ਕੋਈ ਬਿਡਰ ਨਹੀਂ ਉਸ ਤੇ ਉੱਤੇ ਆਇਆ ਉਸ ਤੋਂ ਬਾਅਦ 7.5.2024 ਨੂੰ ਫੇਰ ਉਹਦਾ ਟੈਂਡਰ ਲੱਗਿਆ ਤੇ 5 ਰੁਪਏ 25 ਪੈਸੇ ਪਰ ਕਿਊਬਿਕ ਫੁੱਟ ਤੇ ਉਸ ਦੀ ਆਕਸ਼ਨ ਹੋਈ ਤੇ ਉਥੋਂ ਅੱਜ ਤੱਕ 82,91,250 ਰੁਪਏ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋ ਚੁੱਕੇ ਨੇ ਹੁਣ ਸਰ ਇਹ ਡੀਸੈਲਟਿੰਗ ਦੀ ਜਿਹੜੀ ਗੱਲ ਆ ਇਹ ਅਸੀਂ ਤਾਂ ਉਹ ਤੋਂ ਪੈਸੇ ਕਮਾਏ ਨੇ ਤੇ ਜਦੋਂ ਇਹਨਾਂ ਦੀ ਸਰਕਾਰ ਸੀ 2017 ਦੇ ਵਿੱਚ ਜਦੋਂ ਸਰਕਾਰ ਆਈ ਤਾਂ ਇਹਨਾਂ ਨੇ ਜਿੰਨੇ ਪਿਛਲੇ ਆਕਸ਼ਨਾਂ ਹੋਈਆਂ ਹੋਈਆਂ ਸੀ ਉਹਨਾਂ ਨੂੰ ਟਾਈਮ ਨਹੀਂ ਪੂਰਾ ਕਰਨ ਦਿੱਤਾ ਉਹਨਾਂ ਦੇ ਸਾਰੇ ਕੈਨਸਲ ਕਰਕੇ ਨਵੀਆਂ ਆਕਸ਼ਨਾਂ ਕਰਾਈਆਂ ਤੇ ਪੂਰੇ ਪੰਜਾਬ ਨੂੰ ਸੱਤ ਪਲਾਕਾਂ ਦੇ ਵਿੱਚ ਵੰਡਤਾ ਕਿਤੇ ਮੈਨ ਨਹੀਂ ਹੁੰਦੀ ਹੈ ਕਿਤੇ ਨਹੀਂ ਹੁੰਦੀ ਕਿਤੇ ਹੈ ਨਹੀਂ ਹੈ ਸਾਰੇ ਸੱਤ ਪਲਾਕਾਂ ਦੇ ਵਿੱਚ ਵੰਡ ਕੇ ਇਹਨਾਂ ਨੇ ਆਕਸ਼ਨ ਉਹਦੀ ਕਰਤੀ ਸੱਤ ਬਲਾਕਾਂ ਦੇ ਵਿੱਚ ਆਪਸ਼ਨ ਕੀਤੀ ਸਰ ਪੂਰਾ ਪੰਜਾਬ ਪੱਟਿਆ 2017 ਦੇ ਵਿੱਚ ਇਸ ਤਰ੍ਹਾਂ ਕੀਤਾ ਇਹਨਾਂ ਨੇ ਤੇ ਫਿਰ ਉਹ ਪਾਲਿਸੀ ਸਹੀ ਨਹੀਂ ਇਹਨਾਂ ਦੀ ਸਾਬਤ ਹੋਈ ਤਾਂ 2 ਸਾਲਾਂ ਬਾਅਦ ਉਹਨੂੰ ਵਿਦਰਾ ਕਰਨ ਤੇ ਲੱਗੇ ਤੇ ਜਿਹੜੇ ਠੇਕੇਦਾਰ ਇਹਨਾਂ ਨੇ ਲਾਏ ਤੇ ਉੱਥੇ ਉਹਨਾਂ ਠੇਕੇਦਾਰਾਂ ਨੇ 1.5 ਸਾਲ ਪੱਟਣ ਤੋਂ ਬਾਅਦ ਚੱਕ ਕੇ ਸੁਪਰੀਮ ਕੋਰਟ 'ਚ ਕੇਸ ਕੀਤਾ ਕਿ ਸਾਡਾ ਕੰਮ ਮੈਂ ਜਿਹੜਾ ਪੂਰਾ ਨਹੀਂ ਹੋਇਆ ਤੇ ਉੱਥੇ ਸਰਕਾਰ ਨੇ ਕੋਈ ਕੰਟੈਸਟ ਨਹੀਂ ਕੀਤਾ 18 ਕਰੋੜ ਰੁਪਇਆ ਉਹਨਾਂ ਠੇਕੇਦਾਰਾਂ ਨੂੰ ਵਾਪਸ ਕੀਤਾ ਜਿਨ੍ਹਾਂ ਨੇ ਡੇਢ ਸਾਲ ਤੱਕ ਪਟਾਈ ਕੀਤੀ ਤੇ ਉਸ ਤੋਂ ਬਾਅਦ ਫਿਰ ਉਹਨਾਂ ਠੇਕੇਦਾਰਾਂ ਨੇ ਕਹਿਤਾ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ ਹੁਣ ਸਰ ਇੱਕ ਟੈਂਡਰ ਹੋ ਗਿਆ ਟੈਂਡਰ ਦੇ ਉੱਤੇ ਦਸਤਾ ਵੀ ਤੁਹਾਨੂੰ ਆ ਚੀਜ਼ ਦੇਣੀ ਆ ਸੀ ਉਹ ਚੀਜ਼ ਉਹਨਾਂ ਨੇ ਚੱਕ ਲਈ ਨਾ ਚੱਕ ਲਈ ਜਦੋਂ ਇੱਕ ਦਿਖਾ ਕੇ ਚੀਜ਼ ਹੋ ਗਈ ਤਾਂ ਫਿਰ ਉਸ ਤੋਂ ਬਾਅਦ ਇਹ ਕਹਿਣਾ ਕਿ ਸਾਡਾ ਮਾਲ ਨਹੀਂ ਪੂਰਾ ਹੋਇਆ ਤਾਂ ਇਹਨਾਂ ਨੇ ਡੀਸਰਟਿੰਗ ਦੀ ਗੱਲ ਕੀਤੀ ਡੀਸਰਟਿੰਗ ਦੇ ਵਿੱਚ ਸਰ ਬੜੀ ਹੈਰਾਨੀ ਦੀ ਗੱਲ ਹੈ ਇਹ ਕਿ ਡੀਸਰਟਿੰਗ ਨੂੰ ਜਸਟੀਫਾਈ ਕਰਨ ਦੇ ਲਈ ਉਹਨਾਂ ਠੇਕੇਦਾਰਾਂ ਨੂੰ ਜਿਨ੍ਹਾਂ ਨੇ ਮਾਈਨਿੰਗ ਦੇ ਠੇਕੇ ਲਏ ਹੋਏ ਤੇ ਉਹਨਾਂ ਨੂੰ ਕਹਦਾ ਤੁਸੀਂ ਉੱਥੋਂ ਚੱਕ ਲੋ ਕੋਈ ਪੈਸਾ ਨਹੀਂ ਤੇ ਉਹਦੇ ਲਈ ਇਹਨਾਂ ਨੇ ਸਰ ਆ ਕੈਬਿਨੇਟ ਦੇ ਵਿੱਚ ਨੋਟ ਲਿਆਂਦਾ ਹਰ ਖਰਾਨੀ ਦੇਖੋ ਇਸ ਕੈਬਿਨੇਟ ਨੋਟ ਦੇ ਵਿੱਚ ਕੀ ਲਿਖਿਆ ਇਹਨਾਂ ਨੇ ਕਿ ਜੋ ਡੀਸੈਲਟਿੰਗ ਹੈ ਡੀਸੈਲਟਿੰਗ ਵਾਲੇ ਲਿਖਦੇ ਨੇ ਇਹ ਇਫ ਡਨ ਬਾਈ ਡੇਨੇਜ ਬਿੰਗ ਆਫ ਵਾਟਰ ਸਰਸਸ ਡਿਪਾਰਟਮੈਂਟ ਇਟ ਇਨਵੋਲਸ ਟੈਂਡਰਿੰਗ ਐਂਡ ਹਿਊਜ ਕਾਸਟ ਆਫ ਅਬਜ਼ਰਵਸ਼ਨ ਬਿਫੋਰ ਇਟ ਇਜ਼ ਡਿਸਪੋਜ਼ਡ ਆਫ ਇਨ ਦੀ ਮਾਰਕੀਟ the budgetary allocation is required and tendering process takes time ke je ida dene department isdi tendering karda samay lag jega is samay lag jega ida process late ho jega te us ton baad sare inna ne pher is note de vich keha de certifying held sir de certifying sir held the ministry The De desilting cost rupees 59.44 per ton, approximately. To desilt 250 lakh mt means an expenditure of rupees 148.60 crores, which will be saved if mining contracts offers to leave it for mining. It would result in prevention of floods in the state while supplying sand gravel. ਗ੍ਰੈਵਲ ਟੂ ਪਬਲਿਕ ਕਿ ਜੇ ਮਹਿਕਮਾ ਚੱਕਦਾ ਤਾਂ ਸਰਕਾਰ ਦੇ ਐਨੇ ਪੈਸੇ ਲੱਗ ਜਾਣਗੇ 148.60 ਕਰੋੜ ਰੁਪਏ ਤੇ ਇਹ ਬਚਾਏ ਜਾ ਸਕਦੇ ਨੇ ਜੇ ਅਸੀਂ ਮਾਈਨਿੰਗ ਕੰਟਰੈਕਟਰ ਨੂੰ ਚੱਕਣ ਦੇ ਦਈਏ ਹੁਣ ਮਾਈਨਿੰਗ ਕੰਟਰੈਕਟਰ ਸਰ ਉਹ ਕਮਲੇ ਨੇ ਕਿ ਸਰਕਾਰ ਦਾ ਤਾਂ ਪੈਸਾ ਲੱਗੂਗਾ ਸਰਕਾਰ ਤਾਂ ਚੱਕਣ ਨੂੰ ਤਿਆਰ ਨਹੀਂ ਤੇ ਉਹ ਕੰਟਰੈਕਟਰ ਚੱਕ ਲੈਣਗੇ ਕਿਉਂਕਿ ਉਹ ਕੰਟਰੈਕਟ ਇਹਨਾਂ ਦੇ ਆਪਦੇ ਸੀ ਉਹਨਾਂ ਨੂੰ ਸਾਰਾ ਮਾਲ ਚਕਾਇਆ ਕੈਬਨਟ ਦੇ ਵਿੱਚ ਨੋਟ ਲਿਆ ਕੇ ਸਿਰਫ ਦੇ ਸਿਰਫ ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਖਾਤਰ ਸਰ ਇਹਨਾਂ ਨੇ ਡੀ ਸੇਲਟਿੰਗ ਜੀਤੇ ਅਜ ਤਰਾਜ ਚੱਕੇ ਜਾ ਰਹੇ ਨੇ ਐਡੇ ਐਡੇ ਗੱਲਾਂ ਕੀਤੀਆਂ ਜਾ ਰਹੀਆਂ ਨੇ ਡੀ ਸੇਲਟਿੰਗ ਤੋਂ ਇਹ ਸਰਕਾਰ ਸਾਡੀ ਸਰਕਾਰ ਪੈਸੇ ਕੁਮਾਰੀ ਹੈ ਇਹਨਾਂ ਨੇ ਮੁਫਤ ਦੇ ਵਿੱਚ ਲਟਾਇਆ ਉਸ ਨੂੰ ਸੋ ਮੈਂ ਮਾਤਰੀ ਜੀ ਤੁਹਾਡਾ ਜਿਹੜਾ ਨਾ ਸਬਜੈਕਟ ਬੜਾ ਕੋਆਰਡੀਨੇਟ ਹੈ ਇੱਕ ਮਿੰਟ ਸਾਜੀ ਕੋਈ ਗੱਲ ਨਹੀਂ ਮੈਂ ਵਧਾ ਲਾਂਗੇ ਆਪਾਂ ਆਪਾਂ ਜ਼ੀਰੋ ਔਰ ਵਧਾ ਲਾਂਗੇ ਕੋਈ ਗੱਲ ਨਹੀਂ ਆਪਾਂ ਜ਼ੀਰੋ ਔਰ ਵਧਾ ਲਾਂਗੇ ਜ਼ੀਰੋ ਵਧਾ ਲਾਂਗੇ ਡਿਸਕਸ਼ਨ ਦੀ ਗੱਲ ਹੈ ਡਿਸਕਸ਼ਨ ਹੋ ਜੇ ਪਰ ਬਿਨਾ ਕਿਸੇ ਲੌਜੀਕ ਤੋਂ ਬਿਨਾ ਕਿਸੇ ਗੱਲ ਤੋਂ ਮਾਇਨਿੰਗ ਇਸ ਤਰ੍ਹਾਂ ਹੋ ਰਹੀ ਹੈ ਮਾਇਨਿੰਗ ਇਸ ਤਰ੍ਹਾਂ ਹੋ ਰਹੀ ਹੈ ਜਿਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਜਿੱਥੇ ਸਰਦਾਰ ਵਰਗਟ ਸਿੰਘ ਜੀ ਨੇ ਕਿਹਾ ਜਿੱਥੇ ਜਾਣਾ ਸੀ ਜਾਨ ਨੂੰ ਤਿਆਰਾ ਉੱਥੇ ਕਿਤੇ ਵੀ ਕਿਤੇ ਵੀ ਗੈਰ ਕਾਨੂੰਨੀ ਕਿਤੇ ਵੀ ਗੈਰ ਕਾਨੂੰਨੀ ਮਾਈਨਿੰਗ ਦੀ ਗੱਲ ਹੁੰਦੀ ਹੈ ਜੇ ਰੋਡਸ ਕੀਤਾ ਜਾਵੇ ਉੱਥੇ ਜਾਨ ਨੂੰ ਵੀ ਤਿਆਰ ਜਿੱਥੇ ਕਿਤੇ ਨਜਾਇਜ਼ ਜਗ੍ਹਾ ਉੱਥੇ ਇਮਾਰਤਾਂ ਨੇ ਕਰਾਉਣ ਤਰ੍ਹਾਂ ਫਲਾਈਂਗ ਸਕੈਡ ਬਣਾਏ ਹੋਏ ਨੇ ਸੋ ਸਰਕਾਰ ਪੂਰੀ ਤਰ੍ਹਾਂ ਸਰਕਾਰ ਸਰ ਪੂਰੀ ਤਰ੍ਹਾਂ ਮਾਈਨਿੰਗ ਦੇ ਕੰਮ ਨੂੰ ਸਹੀ ਢੰਗ ਦੇ ਨਾਲ ਕਰ ਰਹੀ ਹੈ ਜਿਹੜੀ ਇਹਨਾਂ ਦੇ ਹਜਮ ਨਹੀਂ ਹੋ ਰਹੀ ਮੈਂ ਇਹ ਵੀ ਕਹਿਣੀ ਚਾਹਣਾ ਕਿ ਇਲੈਗਲ ਮਾਈਨਿੰਗ ਦਾ ਜੇ ਸ਼ਬਦ ਜੋੜਿਆ ਕਿਤੇ ਤਾਂ ਇਹਨਾਂ ਨੇ ਜੋੜਿਆ ਇਲੈਗਲ ਸ਼ਬਦ ਕਿਤੇ ਹੈ ਹੀ ਨਹੀਂ ਸੀ ਕਿਉਂਕਿ ਇਸ ਤਰੀਕੇ ਦੇ ਨਾਲ ਕੈਬਨਟ ਦੇ ਵਿੱਚ ਨੋਟ ਲੈ ਕੇ ਸਾਰੇ ਸਰਕਾਰ ਨੂੰ ਦਬੰਦ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਸਰ ਥੈਂਕ ਯੂ ਥੈਂਕ ਯੂ